ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਵੀਰੇ, ਅੱਜ ਆਪਾਂ ਮੂੰਗੀ ਤੇ ਤੀਜੀ ਸਪਰੇਅ ਕਰਨ ਲੱਗੇ ਆ ਸੁੰਡੀ ਵਾਲੀ। ਨਾਲ ਆਪਾਂ ਐਕਟਾਰਾ ਪਾਈ ਆ ਤੇਲੇ ਤੋਂ, ਮੱਸਰ ਤੋਂ, ਤੇ ਨਾਲ 12 ਤਰੇੜ ਪਾਇਆ। ਬਹੁਤ ਜ਼ੋਰ ਲੱਗਿਆ ਹੋਇਆ ਵੀਰੇ ਮੂੰਗੀ ਤੇ ਵੀ ਇਹਨੂੰ ਕਾਮਯਾਬ ਕਰ ਲਈਏ। ਕੁਛ ਕੁ ਜਗ੍ਹਾ ਕਮਜ਼ੋਰੀਆਂ ਸੀਗੀਆਂ, ਉੱਥੇ ਯੂਰੀਆ ਵੀ ਲਾਇਆ ਆਪਾਂ ਤੇ ਪਾਣੀ ਲੱਗ ਗਿਆ ਆਪਣਾ ਦੂਜਾ। ਬਹੁਤ ਸੋਹਣਾ ਹੁਣ ਫਲ, ਜਿਹੜੀ ਠੀਕ ਸੀਗੀ ਉਹਨੂੰ ਬਹੁਤ ਸੋਹਣਾ ਫਲ ਚੱਕਿਆ ਹੋਇਆ। ਦੂਜੀ ਥੋੜ੍ਹੀ ਜਿਹੀ ਮੰਨ ਅੱਧਾ ਪੌਣਾ ਕਿੱਲਾ ਵਾਹਣ ਦਾ ਆਪਣਾ ਹੈਗਾ ਕਮਜ਼ੋਰ ਆ। ਆਹ ਦੇਖੋ, ਇੱਥੇ ਤਾਂ ਤੁਹਾਨੂੰ ਦਿਖਾਉਣੇ ਆ, ਗੋਡੇ ਗੋਡੇ ਹੈ ਤੇ ਬਾਕੀ ਦਾ ਤੁਹਾਨੂੰ ਫਲ ਵੀ ਦੀਂਹਦਾ ਸੀ। ਠੀਕ ਹੈ, ਕੁਛ ਕੁ ਜਗ੍ਹਾ ਨੇਗੀਆਂ ਜਿਹੜੀਆਂ ਉਹ ਹੈਗੀਆਂ ਨੇ ਕਮਜ਼ੋਰੀਆਂ। ਯੂਰੀਆ ਲਾਤਾ ਆਪਾਂ ਉੱਥੇ ਤੇ ਬਾਕੀ ਦਾ ਦੇਖਦੇ ਆ ਕਿਵੇਂ ਫਲ ਦਾ ਕਿੰਨਾ ਕੁ ਮਨ ਝਾੜ ਦਿੰਦਾ ਹੈਗਾ। ਤੇ ਬਾਕੀ ਹੁਣ ਆਪਣੀ ਮਿਹਨਤ ਜਾਰੀ ਆ। ਦੇਖੋ, ਆਪਣਾ ਕੰਮ ਆ ਮਿਹਨਤ ਕਰਨਾ, ਭਰਾਵਾਂ ਤੋਂ ਪੁੱਛ ਪੁੱਛ ਕੇ, ਕਿਉਂਕਿ ਆਪਣੇ ਲਈ ਨਵੀਂ ਫਸਲ ਆ ਇਹ। ਆਪਾਂ ਸਾਰਾ ਜਿਹੜਾ ਕੰਮ ਜੋ ਵੀ ਕਰ ਰਹੇ ਹਾਂਗੇ, ਇਹ ਗਿਆਨ ਲੈ ਕੇ ਹੀ ਕਰ ਰਹੇ ਹਾਂ ਵੀਰਾਂ ਤੋਂ, ਸਾਰਿਆਂ ਤੋਂ। ਉਸ ਹਿਸਾਬ ਨਾਲ ਆਪਾਂ ਲੱਗੇ ਪਏ ਆਂਗੇ। ਜਿਵੇਂ ਜੇ ਲੱਗਦਾ, ਦੇਖੋ, ਇੱਥੇ ਤਾਂ ਹਾਈਟ ਚੰਗੀ ਆ, ਗੋਡੇ ਗੋਡੇ ਹੈ ਹਾਈਟ। ਅੱਗੇ ਕਿਵੇਂ ਸਿਰੇ ਇੱਕ ਜਾਂਦੀ ਆਪਾਂ ਨੂੰ ਪਤਾ ਲੱਗੂਗਾ। ਧੰਨਵਾਦ ਵੀਰੇ ਸਾਰਿਆਂ ਦਾ।